ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਅੱਜ ਆਪਾਂ ਬਣਾਵਾਂਗੇ ਮੂੰਗੀ ਧੋਤੀ ਦਾਲ ਤੇ ਨਿਉਟਰੀ ਦੇ ਅੱਪੇ। ਦੇਖੋ ਜੀ, ਡਿਫਰੈਂਟ ਸਟਾਈਲ ਦੇ। ਅੱਗੇ ਆਪਾਂ ਬਣਾਉਂਦੇ ਹੁੰਦੇ ਆ ਸੂਜੀ ਦੇ ਅੱਪੇ ਬਣਾਉਂਦੇ ਹੁੰਦੇ ਆ। ਇਹ ਆਪਾਂ ਜੀ ਅੱਜ ਮੂੰਗੀ ਧੋਤੀ ਦਾਲ ਹੈ ਤੇ ਨਾਲ ਆਪਾਂ ਲਿੱਤੀ ਹੈ ਜੀ ਨਿਉਟਰੀ। ਨਿਉਟਰੀ ਦੇਖੋ ਜੀ, ਆਪਾਂ ਪਰਚੂਨ ਵਾਲੀ ਲਿੱਤੀ ਹੈ। ਜਿਹੜੀ ਤੁਸੀਂ ਡੱਬੇ ਵਾਲੀ ਨਿਉਟਰੀ ਹੁੰਦੀ ਹੈ, ਜਿਹੜੀ ਸਬਜ਼ੀ ਵਾਲੀ ਆਪਾਂ ਦੂਸਰੀ ਬਣਾਉਂਦੇ, ਇਹਦੀ ਵੀ ਸਬਜ਼ੀ ਬਣਦੀ ਹੈ, ਉਹਦੀ ਵੀ ਬਣਦੀ। ਤੁਸੀਂ ਦੂਸਰੀ ਨਿਉਟਰੀ ਵੀ ਬਣਾ ਸਕਦੇ ਹੋ, ਉਹ ਵੀ ਆਪਾਂ ਉਬਾਲ ਕੇ ਮਿਕਸੀ ਵਿੱਚ ਗ੍ਰਾਈਂਡ ਕਰਕੇ ਉਹ ਵੀ ਤੁਸੀਂ ਦਾਲ ਦੇ ਵਿੱਚ ਮਿਕਸ ਕਰਕੇ ਅੱਪੇ ਬਣਾ ਸਕਦੇ ਹੋ। ਜਿਹਦੇ ਵਾਸਤੇ ਆਪਾਂ ਸਬਜ਼ੀਆਂ ਲਿੱਤੀਆਂ ਜੀ, ਮਟਰ ਲਿੱਤੇ ਹੈ, ਇੱਕ ਸ਼ਿਮਲਾ ਮਿਰਚ ਲਿੱਤੀ, ਦੋ ਪਿਆਜ਼ ਹੈ, ਇੱਕ ਟਮਾਟਰ ਹੈ, ਇੱਕ ਗਾਜਰ ਹੈ ਤੇ ਦੋ ਆਪਾਂ ਹਰੀਆਂ ਮਿਰਚਾਂ ਲਿੱਤੀਆਂ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਬਰੀਕ ਬਰੀਕ ਕੱਟ ਕੇ ਉਸ ਤੋਂ ਬਾਅਦ ਆਪਾਂ ਵਾਸ਼ ਕਰਕੇ ਆਪਾਂ ਰੱਖ ਲਿੱਤਾ ਸੀ। ਉਧਰ ਆਪਾਂ ਪੈਨ ਦੇ ਵਿੱਚ ਆਪਾਂ ਪਾਣੀ ਗਰਮ ਕਰ ਦਿੱਤਾ। ਹੁਣ ਆਪਾਂ ਇਹਦੇ ਵਿੱਚ ਨਿਉਟਰੀ ਨੂੰ ਉਬਾਲਦੇ ਹਾਂ। ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਹਿਲਾ ਦਿੰਨੇ ਆ। ਆਹ ਦੇਖੋ। ਲਓ ਜੀ, ਹੁਣ ਆਪਾਂ ਨਿਉਟਰੀ ਦਾ ਪਰਚੂਨ ਪਾ ਕੇ ਆਪਾਂ ਚੰਗੀ ਤਰ੍ਹਾਂ ਆਪਾਂ ਹਿਲਾ ਦਿੰਨੇ ਆ। ਦੇਖੋ ਜੀ, ਨਿਉਟਰੀ ਦਾ ਜਿਹੜਾ ਆਪਾਂ ਪਰਚੂਨ ਪਾਇਆ, ਬਸ 2 ਮਿੰਟ ਦੇ ਵਿੱਚ ਹੀ ਇਹ ਤਿਆਰ ਹੋ ਜਾਣਾ। ਆਹ ਦੇਖੋ, 2 ਮਿੰਟ ਵਿੱਚ ਆਪਾਂ ਇਹਨੂੰ ਪੁਣ ਲਵਾਂਗੇ। ਆਹ ਦੇਖੋ। ਲਓ ਜੀ, ਨਿਉਟਰੀ ਆਪਣੀ ਤਿਆਰ ਹੋ ਗਈ। ਬਸ ਇਹ ਸਿਰਫ 2 ਮਿੰਟ ਵਿੱਚ, ਚਾਹੇ ਆਪਾਂ ਉਬਾਲਾ ਨਾ ਵੀ ਦਵਾਉਂਦੇ ਨਾ, ਇਸ ਗਰਮ ਪਾਣੀ ਵਿੱਚ ਹੀ ਤਿਆਰ ਹੋ ਜਾਣੀ ਸੀ। ਆਹ ਦੇਖੋ, ਗੈਸ ਨੂੰ ਕਰਤਾ ਆਪਾਂ ਬੰਦ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਆਪਾਂ ਡੋਂਗਾ ਲਵਾਂਗੇ, ਉੱਪਰ ਆਪਾਂ ਇਸ ਤਰ੍ਹਾਂ ਆਪਾਂ ਕੋਈ ਵੀ ਆਪਾਂ ਪੌਣੀ ਰੱਖ ਲਓ, ਕੋਈ ਵੀ ਰੱਖ ਲਓ, ਪੁਣਨ ਵਾਸਤੇ ਆਪਾਂ ਰੱਖਾਂਗੇ। ਲਓ ਜੀ, ਹੁਣ ਆਪਾਂ ਇਹਨੂੰ ਇਸ ਤਰ੍ਹਾਂ ਛਾਣ ਲੈਂਦੇ ਹਾਂ। ਉਸ ਤੋਂ ਬਾਅਦ ਇਹਦੇ ਉੱਪਰੋਂ ਆਪਾਂ ਹੁਣ ਛਾਣ ਕੇ ਠੰਡਾ ਪਾਣੀ ਪਾਵਾਂਗੇ। ਫਿਰ ਆਪਾਂ ਇਹਨੂੰ ਮਿਕਸੀ ਵਿੱਚ ਆਪਾਂ ਦਾਲ ਦੇ ਨਾਲ ਗ੍ਰਾਈਂਡ ਕਰਾਂਗੇ। ਦਾਲ ਨੂੰ ਆਪਾਂ 2 ਘੰਟੇ ਪਹਿਲਾਂ ਭਿਓ ਕੇ ਰੱਖ ਦਿੱਤਾ ਸੀ। ਚੰਗੀ ਤਰ੍ਹਾਂ ਆਪਾਂ ਵਾਸ਼ ਕਰ ਲਈ ਸੀ ਪਹਿਲਾਂ ਦਾਲ, ਫਿਰ ਆਪਾਂ ਭਿਓ ਕੇ ਰੱਖ ਦਿੱਤੀ ਸੀ 2 ਘੰਟੇ ਪਹਿਲਾਂ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਠੰਡਾ ਪਾਣੀ। ਐਸਾ ਥੋੜ੍ਹਾ ਜਿਹਾ ਆਪਾਂ ਨੱਪ ਦਾਂਗੇ, ਸਾਰਾ ਗਰਮ ਪਾਣੀ ਨਿਕਲ ਜਾਏਗਾ। ਆ ਦੇਖੋ, ਹੁਣ ਆਪਾਂ ਇਸ ਤਰ੍ਹਾਂ ਨਾਲ ਦੀ ਨਾਲ ਆਪਾਂ ਠੰਡਾ ਪਾਣੀ ਪਾਉਂਦੇ ਜਾਵਾਂਗੇ, ਕਿਉਂਕਿ ਆਪਾਂ ਇਹਨੂੰ ਗ੍ਰਾਈਂਡ ਕਰਨਾ ਹੈ। ਇਹ ਗਰਮ ਹੈ ਨਿਉਟਰੀ। ਇਸ ਤਰ੍ਹਾਂ ਆਪਾਂ ਹੌਲੀ ਹੌਲੀ ਪਾਣੀ ਆਪਾਂ ਪਾਵਾਂਗੇ। ਹੁਣ ਆਪਾਂ ਇਹਨੂੰ ਫੇਰ ਇਸ ਤਰ੍ਹਾਂ ਨੱਪ ਦਾਂਗੇ, ਸਾਰਾ ਪਾਣੀ ਆਪਾਂ ਇਹਦਾ ਨਿਚੋੜ ਦਾਂਗੇ।
ਦੇਖੋ ਜੀ, ਨਿਊਟਰੀ, ਦਾਲ, ਸਬਜ਼ੀਆਂ ਦੇਖੋ ਜੀ ਹੈਲਦੀ ਹੁੰਦੇ ਆ। ਇਸ ਤਰ੍ਹਾਂ ਆਪੇ ਤੁਸੀਂ ਜ਼ਰੂਰ ਟਰਾਈ ਕਰਕੇ ਦੇਖਿਓ। ਹੈਲਦੀ ਚੀਜ਼ ਬੱਚਿਆਂ ਨੂੰ ਦੇਣੀ ਚਾਹੀਦੀ ਹੈ। ਬਾਹਰ ਦਾ ਖਾਣਾ ਵੈਸੇ ਵੀ ਅੱਜਕੱਲ੍ਹ ਬਹੁਤ ਮਿਲਾਵਟਦਾਰ ਆਉਂਦਾ ਪਿਆ। ਬਾਹਰ ਦਾ ਖਾਣਾ ਕੋਈ ਵੀ ਨਹੀਂ ਦੇਣਾ ਚਾਹੀਦਾ ਬੱਚੇ ਨੂੰ। ਘਰੇ ਟਾਈਮ ਲੱਗਦਾ, ਪਰ ਘਰੇ ਫਰੈਸ਼ ਚੀਜ਼ ਤਿਆਰ ਹੁੰਦੀ ਹੈ। ਘਰ ਦੇ ਚੀਜ਼ ਬਣਾ ਕੇ ਦਿਆ ਕਰੋ ਬੱਚਿਆਂ ਨੂੰ। ਲਓ ਜੀ, ਨਿਊਟਰੀ ਨੂੰ ਆਪਾਂ ਚੰਗੀ ਤਰ੍ਹਾਂ ਨਿਚੋੜ ਕੇ ਮਿਕਸੀ ਵਾਲੇ ਆਪਾਂ ਜਾਰ ਵਿੱਚ ਪਾ ਦਿੱਤਾ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਦਾਲ। ਇਹ ਆਪਾਂ ਇੱਕ ਕੌਲੀ ਆਪਾਂ ਦਾਲ ਦੀ ਲਿੱਤੀ ਸੀ, ਛੋਟੀ ਕੌਲੀ ਲਿੱਤੀ ਸੀ ਆਪਾਂ। ਆਹ ਦੇਖੋ, ਦਾਲ ਫੁੱਲ ਕੇ ਡਬਲ ਹੋ ਚੁੱਕੀ ਹੈ। ਲਓ ਜੀ, ਨਿਊਟਰੀ ਤੇ ਦਾਲ ਆਪਾਂ ਪਾ ਚੁੱਕੇ ਹਾਂ ਮਿਕਸੀ ਵਾਲੇ ਜਾਰ 'ਚ। ਹੁਣ ਆਪਾਂ ਪਾਉਂਦੇ ਹਾਂ ਇਹਦੇ ਵਿੱਚ ਤਿੰਨ ਚਾਰ ਆਪਾਂ ਹਰੀ ਮਿਰਚ ਦੇ ਲਿੱਤੇ ਆ। ਇਹਨੂੰ ਆਪਾਂ ਵਾਸ਼ ਕਰ ਲਿਆ ਸੀ, ਇਹਦੀਆਂ ਡੰਡੀਆਂ ਉਤਾਰਤੀਆਂ ਸੀ। ਹੁਣ ਆਪਾਂ ਇਹਦੇ ਵਿੱਚ ਲੈਂਦੇ ਹਾਂ ਅਦਰਕ ਪਾਉਣ ਵਾਸਤੇ। ਆਹ ਦੇਖੋ, ਤੁਸੀਂ ਆਪਣੇ ਲੋੜ ਅਨੁਸਾਰ ਅਦਰਕ ਪਾ ਸਕਦੇ ਹੋ। ਜੇਕਰ ਕਿਸੇ ਨੂੰ ਨਹੀਂ ਵੀ ਪਸੰਦ, ਆਪਾਂ ਸਕਿਪ ਵੀ ਕਰ ਸਕਦੇ ਹਾਂ। ਵੈਸੇ ਆਪਣਿਆਂ ਵਿੱਚ ਬਹੁਤ ਜ਼ਿਆਦਾ ਵਧੀਆ ਟੇਸਟ ਆਉਂਦਾ ਅਦਰਕ ਦਾ। ਹੁਣ ਆਪਾਂ ਇਹਨੂੰ ਗ੍ਰਾਈਂਡ ਕਰ ਲੈਂਦੇ ਹਾਂ। ਲਓ ਜੀ, ਦਾਲ ਤੇ ਨਿਊਟਰੀ ਦਾ ਆਪਾਂ ਪੇਸਟ ਬਣਾ ਲਿੱਤਾ। ਆਹ ਦੇਖੋ ਜੀ, ਐਦਾਂ ਦਾ ਹੋਣਾ ਚਾਹੀਦਾ ਗਾੜ੍ਹਾ। ਇਹਦੇ ਵਿੱਚ ਪਾਣੀ ਨਹੀਂ ਹੋਣਾ ਚਾਹੀਦਾਗਾ। ਪਾਣੀ ਤੁਸੀਂ ਘੁੱਟ ਕੇ ਦਾਲ ਚੋਂ ਵੀ ਤੁਸੀਂ ਨਿਚੋੜ ਲੈਣਾ, ਨਿਊਟਰੀ ਚੋਂ ਵੀ। ਪਾਣੀ ਨਹੀਂ ਆਪਾਂ ਪਾਉਣਾਗਾ। ਪਾਣੀ ਹੋਏਗਾ ਤਾਂ ਫਿਰ ਆਪਣੇ ਨਹੀਂ ਬਣਨਗੇ, ਪਤਲਾ ਹੋ ਜਾਏਗਾ ਬੈਟਰ। ਆਹ ਦੇਖੋ, ਬਹੁਤ ਹੀ ਜ਼ਿਆਦਾ ਵਧੀਆ ਬਣਿਆ, ਹੈਲਦੀ ਹੈ। ਆਹ ਦੇਖੋ, ਹੁਣ ਆਪਾਂ ਇਹਦੇ ਵਿੱਚ ਮਿਕਸ ਕਰਦੇ ਹਾਂ ਸਬਜ਼ੀਆਂ। ਦੇਖੋ ਜੀ, ਸਬਜ਼ੀ ਇਹਦੇ ਵਿੱਚ ਆਪਾਂ ਕੋਈ ਵੀ ਪਾ ਸਕਦੇ ਹਾਂ, ਜ਼ਰੂਰੀ ਨਹੀਂ ਹੈ ਇਹੀ ਸਬਜ਼ੀਆਂ ਪਾਉਣੀਆਂ, ਆਪਣੀ ਮਨਪਸੰਦ ਦੀਆਂ ਵੀ ਆਪਾਂ ਸਬਜ਼ੀਆਂ ਪਾ ਸਕਦੇ ਹਾਂ। ਇਹਨੂੰ ਹੁਣ ਆਪਾਂ ਇਹਦੇ ਵਿੱਚ ਮਿਕਸ ਕਰ ਦਿੰਦੇ ਹਾਂ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਲੂਣ ਮਿਰਚ। ਇੱਕ ਚਮਚ ਆਪਾਂ ਸਾਦਾ ਨਮਕ ਦਾ ਪਾਵਾਂਗੇ। ਦੇਖੋ ਜੀ, ਤੁਸੀਂ ਲੂਣ ਮਿਰਚ ਆਪਣੀ ਲੋੜ ਅਨੁਸਾਰ ਪਾਉਣਾ, ਜਿੰਨਾ ਕੁ ਆਪਾਂ ਖਾਂਦੇ ਆ ਘੱਟ ਵੱਧ। ਇੱਕ ਚਮਚ ਆਪਾਂ ਲਾਲ ਮਿਰਚ ਦਾ ਪਾਇਆ।
ਚਮਚ ਦਾ ਤੀਸਰਾ ਕੋਈ ਹਿੱਸਾ ਆਪਾਂ ਮਸਾਲੇ ਦਾ ਪਾਇਆ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਚਿੱਲੀ ਫਲੇਕਸ। ਚਮਚ ਦਾ ਤੀਸਰਾ ਕੁ ਹਿੱਸਾ ਚਿੱਲੀ ਫਲੇਕਸ ਦਾ ਪਾਇਆ। ਹੁਣ ਇਹਦੇ ਵਿੱਚ ਪਾਉਂਦੇ ਆਪਾਂ ਚਾਟ ਮਸਾਲਾ। ਇਹ ਵੀ ਆਪਾਂ ਚਮਚ ਦਾ ਤੀਸਰਾ ਹਿੱਸਾ ਪਾਵਾਂਗੇ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਭੁੰਨਿਆ ਹੋਇਆ ਜੀਰਾ। ਇਹ ਵੀ ਆਪਾਂ ਅੱਧਾ ਕੁ ਚਮਚ ਪਾਵਾਂਗੇ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਅਮਚੂਰ ਪਾਊਡਰ। ਇਹ ਵੀ ਤੀਸਰਾ ਕੁ ਹਿੱਸਾ ਪਾਵਾਂਗੇ ਚਮਚ ਦਾ। ਹੁਣ ਆਪਾਂ ਇਹਨਾਂ ਨੂੰ ਕਰ ਦਿੰਦੇ ਹਾਂ ਮਿਕਸ। ਲਓ ਜੀ, ਇਹਦੇ ਵਿੱਚ ਆਪਾਂ 2 ਚੁਟਕੀ ਆਪਾਂ ਹਲਦੀ ਪਾਊਡਰ ਪਾਇਆ। ਆਹ ਦੇਖੋ ਜੀ, ਹੁਣ ਆਪਾਂ ਇਹਨੂੰ ਹੱਥ ਨਾਲ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦਿੰਦੇ ਹਾਂ। ਆਹ ਦੇਖੋ ਇਸ ਤਰ੍ਹਾਂ। ਦੇਖੋ ਜੀ, ਚਮਚ ਨਾਲ ਨਹੀਂ ਮਿਕਸ ਹੋਏਗਾ, ਚੰਗੀ ਤਰ੍ਹਾਂ ਆਪਾਂ ਮਿਕਸ ਕਰਨਾ ਹੱਥ ਨਾਲ। ਲਓ ਜੀ, ਲੂਣ ਮਿਰਚ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਤਾ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਬੇਕਿੰਗ ਪਾਊਡਰ। 2 ਚੁਟਕੀ ਆਪਾਂ ਬੇਕਿੰਗ ਪਾਊਡਰ ਦਾ ਪਾਇਆ। ਹੁਣ ਆਪਾਂ ਇਹਨੂੰ ਫਿਰ ਆਪਾਂ ਮਿਕਸ ਕਰ ਦਿੰਦੇ ਹਾਂ। ਇਸ ਤਰ੍ਹਾਂ ਆਪਾਂ ਹੱਥ ਨਾਲ ਹੀ ਕਰਨਾ ਮਿਕਸ। ਦੇਖੋ ਜੀ, ਪੈਨ ਨੂੰ ਆਪਾਂ ਗੈਸ ਤੇ ਰੱਖਿਆ ਹੋਇਆ ਹੈ। ਇਹਦੇ ਵਿੱਚ ਆਪਾਂ ਦੇਖੋ ਜੀ ਦੇਸੀ ਘਿਓ ਪਾ ਚੁੱਕੇ ਹਾਂ। ਹੁਣ ਆਪਾਂ ਨਾਲ ਦੀ ਨਾਲ ਪਾਉਂਦੇ ਹਾਂ ਇਹਦੇ ਵਿੱਚ ਅੱਪੇ।
3, 2, 1.
ਲਓ ਜੀ, ਅੱਪਿਆਂ ਦਾ ਬੈਟਰ ਬਣ ਕੇ ਤਿਆਰ ਹੋ ਗਿਆ। ਹੁਣ ਆਪਾਂ ਇਹਨੂੰ ਚਮਚ ਨਾਲ ਇਸ ਤਰ੍ਹਾਂ ਪੈਨ ਦੇ ਵਿੱਚ ਪਾਉਂਦੇ ਜਾਵਾਂਗੇ। ਆਹ ਦੇਖੋ ਜੀ, ਇਸ ਤਰ੍ਹਾਂ ਆਪਾਂ ਸਾਰੇ ਪਾ ਦਾਂਗੇ। ਆਹ ਦੇਖੋ ਜੀ, ਇਹ ਆਪਾਂ ਪੈਨ ਦੇ ਵਿੱਚ ਪਾ ਦਿੱਤੇ ਅੱਪੇ। ਹੁਣ ਆਪਾਂ ਇਹਨੂੰ ਉੱਪਰੋਂ ਦੀ ਢੱਕ ਦਿੰਦੇ ਹਾਂ। ਗੈਸ ਨੂੰ ਆਪਾਂ ਮੀਡੀਅਮ ਕੀਤਾ ਹੈ, ਗੈਸ ਨੂੰ ਆਪਾਂ ਤੇਜ਼ ਨਹੀਂ ਰੱਖਣਾ। ਹੁਣ 5 ਮਿੰਟ ਬਾਅਦ ਆਪਾਂ ਚੈੱਕ ਕਰਾਂਗੇ ਅੱਪੇ। ਲਓ ਜੀ, ਹੁਣ ਆਪਾਂ ਅੱਪਿਆਂ ਨੂੰ ਚੈੱਕ ਕਰ ਲੈਂਦੇ ਹਾਂ। 5 ਮਿੰਟ ਹੋ ਚੁੱਕੇ ਆ। ਆਹ ਦੇਖੋ ਜੀ, ਹੁਣ ਆਪਾਂ ਅੱਪੇ ਦੀ ਸਾਈਡ ਚੇਂਜ ਕਰ ਦਿੰਦੇ ਹਾਂ। ਇਸ ਤਰ੍ਹਾਂ ਆਪਾਂ ਸਾਰੇ ਅੱਪਿਆਂ ਦੀ ਸਾਈਡ ਚੇਂਜ ਕਰਾਂਗੇ। ਆ ਦੇਖੋ ਜੀ, ਬਹੁਤ ਹੀ ਜ਼ਿਆਦਾ ਵਧੀਆ ਬਣ ਰਹੇ ਆ। ਇੱਕ ਤਾਂ ਇਹਦੇ ਵਿੱਚ ਸਬਜ਼ੀਆਂ ਬਹੁਤ ਹੈ, ਹੈਲਦੀ ਬਹੁਤ ਜ਼ਿਆਦਾ ਹੈ। ਲਓ ਜੀ, ਹੁਣ ਆਪਾਂ ਸਾਈਡਾਂ ਚੇਂਜ ਕਰ ਦਿੱਤੀਆਂ। ਹੁਣ ਆਪਾਂ ਥੋੜਾ ਥੋੜਾ ਉੱਪਰੋਂ ਦੀ ਆਪਾਂ ਘਿਓ ਪਾ ਦਿੰਦੇ ਹਾਂ। ਆਪਣੇ ਅੱਪੇ ਆਪਣੇ ਦੂਸਰੀ ਸਾਈਡ ਤੋਂ ਵੀ ਚੰਗੀ ਤਰ੍ਹਾਂ ਪੱਕ ਜਾਣਗੇ। ਇਸ ਤਰ੍ਹਾਂ ਆਪਾਂ ਘਿਓ ਪਾ ਦਾਂਗੇ।
ਹੁਣ ਆਪਾਂ ਇਹਨੂੰ 5 ਮਿੰਟ ਵਾਸਤੇ ਫੇਰ ਆਪਾਂ ਢੱਕ ਦਿੰਨੇ ਆ। ਗੈਸ ਮੀਡੀਅਮ ਹੀ ਹੈ। ਲਓ ਜੀ, ਹੁਣ ਆਪਾਂ ਅੱਪੇ ਚੈੱਕ ਕਰ ਲੈਂਦੇ ਹਾਂ। ਆਹ ਦੇਖੋ ਜੀ, ਆਪਣੇ ਅੱਪੇ ਬਣ ਕੇ ਆਪਣੇ ਤਿਆਰ ਹੈ। ਹੁਣ ਆਪਾਂ ਇਹਨਾਂ ਨੂੰ ਬਾਹਰ ਕੱਢ ਲੈਂਦੇ ਹਾਂ। ਇਸ ਤਰ੍ਹਾਂ ਆਪਾਂ ਕੱਢ ਲਾਂਗੇ। ਗੈਸ ਨੂੰ ਆਪਾਂ ਮੀਡੀਅਮ ਹੀ ਕੀਤਾ ਹੋਇਆ ਹੈ। ਗੈਸ ਨਹੀਂ ਬਸ ਆਪਾਂ ਤੇਜ਼ ਰੱਖਣੀ, ਮੀਡੀਅਮ ਗੈਸ ਤੇ ਆਪਾਂ ਅੱਪੇ ਤਿਆਰ ਕਰਾਂਗੇ। ਆਹ ਦੇਖੋ, ਬਹੁਤ ਹੀ ਜ਼ਿਆਦਾ ਵਧੀਆ। ਲਓ ਜੀ, ਅੱਪੇ ਆਪਾਂ ਇੱਕ ਵਾਰੀ ਕੱਢ ਲਿੱਤੇ ਆ। ਹੁਣ ਆਪਾਂ ਦੁਬਾਰਾ ਫੇਰ ਆਪਾਂ ਪਾਉਂਦੇ ਆ। ਹੁਣ ਆਪਾਂ ਦੂਸਰਾ ਪੂਰ ਆਪਾਂ ਪਾਉਂਦੇ ਹਾਂ ਅੱਪਿਆਂ ਦਾ। ਆਹ ਦੇਖੋ ਜੀ, ਦੋ ਆਪਣੇ ਅੱਪੇ ਹਜੇ ਪਹਿਲਾਂ ਦੇ ਪਏ ਆ, ਉਹ ਥੋੜੇ ਜਿਹੇ ਹਜੇ ਪੱਕਣ ਵਾਲੇ ਆ। ਆਹ ਦੇਖੋ, ਇਸ ਤਰ੍ਹਾਂ ਆਪਾਂ ਦੂਸਰਾ ਪੂਰ ਵੀ ਨਾਲ ਪਾ ਦਾਂਗੇ। ਦੇਖੋ ਜੀ, ਬਹੁਤ ਹੀ ਜ਼ਿਆਦਾ ਵਧੀਆ ਬਣਦੇ ਆ। ਮੇਰੀ ਫੈਮਿਲੀ ਨੂੰ ਬਹੁਤ ਜ਼ਿਆਦਾ ਇਹ ਪਸੰਦ ਹੈ। ਅਸੀਂ ਤਾਂ ਬਣਾਉਂਦੇ ਹੀ ਰਹਿੰਦੇ ਹਾਂ, ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਲਓ ਜੀ, ਦੂਸਰਾ ਪੂਰ ਵੀ ਆਪਾਂ ਪਾ ਦਿੱਤਾ। ਹੁਣ ਆਪਾਂ ਇਹਨੂੰ ਉੱਪਰੋਂ ਦੀ 5 ਮਿੰਟ ਵਾਸਤੇ ਫੇਰ ਆਪਾਂ ਢੱਕ ਦਿੰਦੇ ਹਾਂ। ਲਓ ਜੀ, ਦੂਸਰਾ ਪੂਰ ਬਣ ਕੇ ਵੀ ਤਿਆਰ ਹੈ ਆਪਣਾ। ਇਹਨੂੰ ਵੀ ਹੁਣ ਆਪਾਂ ਬਾਹਰ ਕੱਢ ਲੈਂਦੇ ਹਾਂ। ਆਹ ਦੇਖੋ ਜੀ, ਬਹੁਤ ਹੀ ਜ਼ਿਆਦਾ ਵਧੀਆ ਬਣਿਆ। ਆਹ ਦੇਖੋ, ਸਟਫਿੰਗ ਬਹੁਤ ਜ਼ਿਆਦਾ ਵਧੀਆ ਬਣੀ ਸੀ, ਇੱਕ ਵੀ ਆਪਣਾ ਅੱਪੇ ਪੈਨ ਦੇ ਨਾਲ ਨਹੀਂ ਚਿਪਕਿਆ। ਆਹ ਦੇਖੋ, ਬੈਟਰ ਤੇ ਡਿਪੈਂਡ ਹੁੰਦਾ ਹੈ, ਬੈਟਰ ਜ਼ਿਆਦਾ ਵਧੀਆ ਬਣਿਆ। ਲਓ ਜੀ। ਲਓ ਜੀ, ਅੱਪੇ ਆਪਾਂ ਪਲੇਟ ਦੇ ਵਿੱਚ ਆਪਾਂ ਸਰਵ ਕਰਨ ਵਾਸਤੇ ਆਪਾਂ ਪਾ ਦਿੱਤੇ ਆ। ਆਹ ਦੇਖੋ ਜੀ, ਚਟਨੀ ਆਪਾਂ ਪਹਿਲਾਂ ਬਣਾ ਕੇ ਕੋਲ ਰੱਖੀਆਂ। ਇਹ ਮੇਰੇ ਚੈਨਲ ਤੇ ਅਪਲੋਡ ਕੀਤੀਆਂ ਹੋਈਆਂ ਵੀਡੀਓ, ਤੁਸੀਂ ਦੇਖਣੇ ਹੋਣ ਦੇਖ ਸਕਦੇ ਹੋ। ਬਹੁਤ ਹੀ ਜ਼ਿਆਦਾ ਵਧੀਆ ਚਟਨੀਆਂ ਬਣੀਆਂ ਹੋਈਆਂ। ਅੱਪੇ ਬਹੁਤ ਜ਼ਿਆਦਾ ਵਧੀਆ ਬਣਿਆ। ਆਹ ਦੇਖੋ ਜੀ, ਅੰਦਰ ਤੋਂ ਵੀ ਬਹੁਤ ਹੀ ਜ਼ਿਆਦਾ ਸੌਫਟ ਹੈ। ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਦੇਖੋ ਜੀ, ਤੁਸੀਂ ਨਿਊਟਰੀ ਤੇ ਦਾਲ ਦੇ ਅੱਪੇ ਜ਼ਰੂਰ ਟਰਾਈ ਕਰਿਓ, ਬਹੁਤ ਹੀ ਜ਼ਿਆਦਾ ਵਧੀਆ ਬਣਦੇ ਆ, ਹੈਲਦੀ ਹੁੰਦੇ ਆ। ਵੀਡੀਓ ਵਧੀਆ ਲੱਗੇ, ਵੀਡੀਓ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ, ਸਬਸਕ੍ਰਾਈਬ ਕਰਨਾ। ਧੰਨਵਾਦ ਜੀ।